ਮੈਸੇਜ ਹੋਊਗਾ ਜਿਹੜਾ ਟਰਾਈ ਆਉਣਗੇ ਉਹ ਘਰੇ ਆਉਣਗੇ, ਉਹ ਘਰ ਵਾਲੇ ਕੋਲ। ਇੱਥੇ ਸਿੰਗਲ ਖੜਾ ਉਹ ਇਕੱਲਾ ਪੈਸੇ ਲੈਣ।
ਆ ਸ਼ਾਮੇ ਖਿਲਾੜ ਦੇ ਯਾਰ ਮੋਟਰਸਾਈਕਲ ਫੜ ਕੇ।
ਨਹੀਂ, ਇੱਥੇ ਮੰਨ ਲਓ ਨਾਕੇ ਤੇ ਰੁਕਿਆ ਉਹ। ਨਹੀਂ ਬਈ, ਇਹ ਤਾਂ ਕੁੜੀ ਨੂੰ ਚੜਾਊ ਇੱਥੋਂ, ਕੁੜੀ ਨੂੰ ਚੜਾ ਕੇ ਲੈ ਕੇ ਜਾਊਗਾ। ਠੀਕ ਹੈ, ਉਹ ਰਸਤੇ 'ਚ ਪੁਲਿਸ ਰੋਕੂਗੀ ਇਹਨੂੰ। ਹਾਂ, ਮੁਲਾਜ਼ਮ ਰੋਕੂਗੀ।
ਲੈ ਕੇ ਜਾਊਗਾ ਇੱਥੇ ਚੜਾ ਕੇ।
ਅੱਗੇ shoot ਦੀ ਤਿਆਰੀ ਚੱਲ ਰਹੀ ਆ। ਠੀਕ ਹੈ ਬਾਈ ਸਾਡੇ ਘੈਂਟ ਆ। ਇੱਧਰ ਬਾਈ ਬਹੁਤ ਸੋਹਣਾ ਕੰਮ ਚੱਲ ਰਿਹਾ। ਆ ਬਾਈ, ਬਾਈ ਜੀ, ਦੀਪ ਬਾਈ ਆ ਬਾਈ ਸਿੰਗਰ ਆ। ਬਹੁਤ ਸੋਹਣਾ Song ਆ ਬਾਈ, ਬਹੁਤ ਸੋਹਣਾ Song ਆ। ਦੱਬ ਕੇ ਸ਼ੇਅਰ ਕਰਿਓ Song, comment comment ਚੱਕ ਦਿਓ ਫੱਟੇ। ਤੇ ਬਹੁਤ ਸੋਹਣਾ ਕੰਮ ਚੱਲ ਰਿਹਾ।
ਬਾਈ ਪਾਣੀ।
ਪਾਣੀ ਬਾਈ ਜੀ ਮੰਗਵਾ ਦਿੰਨੇ ਆ। ਸਾਡੇ ਇੱਧਰ ਕਿਤੇ ਮਾਡਲਿੰਗ ਬੈਠੇ ਹੋਏ ਨੇ, ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ shoot ਕਰਨਾ, ਵਿਚਾਰ ਹੋ ਰਹੇ ਆ ਤੇ ਬਹੁਤ ਹੀ ਸੋਹਣਾ shoot ਹੋ ਰਿਹਾ। ਓਕੇ ਬ్రో, ਮਿਲਦੇ ਆ।